ਕਾਰਜੋਗ ਪੱਤਰਕਾਰ ਸਹਿਬਾਨ ਆਇਆ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਵਾਦ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਚੇਅਰਮੈਨ ਸਾਹਿਬ ਬੂਟਾ ਸਿੰਘ ਰਾਣੋ ਜੀ ਚੇਅਰਮੈਨ ਕਰਨ ਸਿਉੜਾ ਜੀ ਸਾਡੇ ਕਾਉਂਸਲਰ ਸਾਹਿਬ ਭਦਰ ਸਿੰਘ ਜੀ ਸਾਡੇ ਨਾਲ ਨੇ ਅੱਜ ਮੇਰੀ ਪ੍ਰੈਸ ਕਾਨਫਰੰਸ ਜੋ ਬੜਿਆ ਇੰਪੋਰਟੈਂਟ ਵਿਸ਼ੇ ਤੇ ਅਸੀਂ ਕਰ ਰਹੇ ਹਾਂ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਇਹ ਪਿੱਛੇ ਕਾਂਗਰਸ ਦੀ ਸਰਕਾਰ ਸੀ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਸਾਡੇ ਹਲਕੇ ਦੀਆਂ ਸਾਰੀਆਂ ਹੀ ਸੜਕਾਂ ਦਾ ਬੁਰਾ ਹਾਲ ਸੀ ਕੋਈ ਵੀ ਬੰਦਾ ਤੁਹਾਡੇ ਚੋਂ ਬੱਤਰਕਾਰ ਵੀਰ ਇੱਕ ਵੀ ਸੜਕ ਨਹੀਂ ਗਿਣਾ ਸਕਦਾ ਕਿ ਫੁਲਾਨੀ ਸੜਕ ਕਾਂਗਰਸ ਦੇ ਰਾਜ ਵੇਲੇ ਬਣਾਈ ਔਰ ਦੋਨਾਂ ਦੇ ਰਾਜਾਂ ਦੇ ਵਿੱਚ ਲੋਕਾਂ ਨੇ ਬਹੁਤ ਦੁੱਖ ਭੋਗਿਆ ਚਾਹੇ ਅਸੀਂ ਇੱਥੋਂ ਮਲੌਦ ਨੂੰ ਜਾਣਾ ਹੋਵੇ ਬੜੀ ਟੁੱਟੀ ਹੋਈ ਸੜਕ ਸੀ ਸੜਕ ਦਾ ਬੁਰਾ ਹਾਲ ਸੀ ਜੇ ਅਸੀਂ ਇੱਥੋਂ ਰਾੜਾ ਸਾਹਿਬ ਨੂੰ ਜਾਣਾ ਹੋਵੇ ਬਹੁਤ ਬੁਰਾ ਹਾਲ ਸੀ ਅਸੀਂ ਬੀਜੇ ਨੂੰ ਜਾਣਾ ਹੋਵੇ ਬਹੁਤ ਬੁਰਾ ਹਾਲ ਸੀ ਵਿੰਗ ਸੜਕਾਂ ਦਾ ਬਹੁਤ ਬੁਰਾ ਹਾਲ ਸੀ ਜਾਨੀ ਕਿ ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ 10 ਸਾਲ ਅਕਾਲੀਆਂ ਨੇ 5 ਸਾਲ ਕਾਂਗਰਸ ਨੇ ਸਾਡੇ ਹਲਕੇ ਦੇ ਲੋਕਾਂ ਦੇ ਨਾਲ ਇੱਕ ਦੁਸ਼ਮਣੀ ਕੱਢੀ ਪਤਾ ਨਹੀਂ ਉਹ ਦੁਸ਼ਮਣੀ ਇਹਨਾਂ ਨੇ ਕਿਉਂ ਕੱਢੀ ਕਿਉਂ ਸਾਡੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ ਇਹਨਾਂ ਦੀ ਡਿਊਟੀ ਬਣਦੀ ਸੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਦੀ ਸੇਵਾ ਕਰਨੀ ਪਰ ਇਹਨਾਂ ਨੇ ਸੇਵਾ ਲੋਕਾਂ ਦੀ ਨਹੀਂ ਕੀਤੀ ਹਾਂ ਆਪਣੀ ਬਥੇਰੀ ਸੇਵਾ ਕਰ ਲਈ ਉਹ ਤੁਸੀਂ ਸਾਰੇ ਜਾਣੇ ਜੱਗ ਜਾਣਹਾਰਾ ਹਰ ਚੀਜ਼ ਇੱਕ ਇੱਕ ਚੀਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਔਰ ਤੁਸੀਂ ਇਹ ਦੇਖੋ ਕਿ ਲੋਕ ਇਸ ਗੱਲ ਨੂੰ ਐਡਮਿਟ ਕਰਦੇ ਆ ਕਿ ਜੇ ਕਾਂਗਰਸ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਲੰਘਣਾ ਜੇ ਕਾਲੀਦਲ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਫੇਰ ਉਸੇ ਨਰਕ ਤੇ ਵਿੱਚ ਸਿੱਟਣਾ ਤੇ ਇਸ ਲਈ ਇਹਨਾਂ ਦੋਹਾਂ ਦੇ ਸਰਕਾਰਾਂ ਦੇ ਦੌਰਾਨ ਸਾਡੀਆਂ ਜਿਹੜੀਆਂ ਸੜਕਾਂ ਨੇ ਚਾਹੇ ਉਹ ਲਿੰਕ ਸੜਕਾਂ ਹੋਣ ਚਾਹੇ ਮੇਨ ਸੜਕਾਂ ਹੋਣ ਚਾਹੇ ਸਾਡੇ ਪੁਲ ਹੋਣ ਇਹਨਾਂ ਦਾ ਇਹਨਾਂ ਨੇ ਬਿਲਕੁਲ ਵੀ ਕੰਮ ਨਹੀਂ ਕੀਤਾ ਤੁਸੀਂ ਇਹ ਦੇਖੋ ਕਿ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਖ ਮੈਂ ਉਹਦਣ ਗਿਆ ਸਟੇਜ ਦੇ ਉੱਤੇ ਉਹਨਾਂ ਨੇ ਸਪੈਸ਼ਲ ਗੱਲ ਕੀਤੀ ਕਿ ਜਦੋਂ ਵੀ ਆਉਂਦੇ ਸੀ ਜੇ ਅਸੀਂ ਪਹਿਲਾਂ ਅਟਵਾਲ ਆਉਂਦਾ ਸੀ ਤਾਂ ਅਟਵਾਲ ਨਾਲ ਗੱਲ ਕਰਦੇ ਸੀ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਕਹਿੰਦੇ ਫਿਰ ਲੱਖਾ ਆਇਆ ਲੱਖੇ ਨੂੰ ਵੀ 5 ਸਾਲ ਕਹਿੰਦੇ ਰਹੇ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਪਰ ਇਹਨਾਂ ਦੇ ਕੰਨ ਤੇ ਜੂ ਨਹੀਂ ਸਰਕੇ ਜੇ ਐਡੇ ਮਹਾਨ ਜਿਹੜਾ ਸਾਡੇ ਇਲਾਕੇ ਦੀ ਇੱਕ ਧਾਰਮਿਕ ਸੰਸਥਾ ਜੀ ਉਹਨੂੰ ਜਾਣ ਦੇ ਲਈ ਵੀ ਰਸਤਾ ਚੰਗਾ ਨਹੀਂ ਹੈ ਤੇ ਫਿਰ ਲੋਕ ਕੀ ਕਰਨਗੇ ਸੋ ਇਸ ਲਈ ਜਦੋਂ ਦੀ ਆਮ ਲੋਕਾਂ ਨੇ ਆਪਣੀ ਸਰਕਾਰ ਬਣਾਈ ਆ ਲੋਕਾਂ ਨੇ ਆਪਣੇ ਆਪ ਨੂੰ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਨੇ ਉਸੇ ਦਿਨ ਤੋਂ ਹੀ ਸਾਡੇ ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੋ ਮੇਨ ਸੜਕਾਂ ਸੀ ਜੋ ਵੱਡੀਆਂ ਸੜਕਾਂ ਸੀ ਜਿਹੜੀਆਂ ਕਿ ਦੂਜੇ ਸ਼ਹਿਰਾਂ ਦੇ ਨਾਲ ਜੋੜਦੀਆਂ ਸੀ ਭਾਵੇਂ ਖੰਨੇ ਦੇ ਨਾਲ ਜੋੜਦੀ ਸੀ ਭਾਵੇਂ ਮਲੇਰਕੋਟਲੇ ਦੇ ਨਾਲ ਜੋੜਦੀ ਸੀ ਜੋ ਮੇਨ ਵੱਡੀਆਂ ਸੜਕਾਂ ਸੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਾਇਆਕਲਪ ਕੀਤੀ ਗਈ ਉਹਨਾਂ ਨੂੰ ਬਣਾਇਆ ਗਿਆ ਤੁਹਾਡੇ ਸਭ ਦੇ ਸਾਹਮਣੇ ਆ ਫੇਰ ਸਾਡਾ ਸਭ ਤੋਂ ਮੁਕੱਦਸ ਸਥਾਨ ਜਿਹੜਾ ਮੈਂ ਗੱਲ ਕੀਤਾ ਰਾੜਾ ਸਾਹਿਬ ਉਸ ਨੂੰ ਜੋੜਦੀ ਸੜਕ ਬਣਾਈ ਗਈ ਉੱਥੇ ਹੁਣ ਪੁਲ ਵੀ ਲੱਗ ਰਿਹਾ ਜਿਹੜਾ ਕਿ ਵਰਸੀ ਤੋਂ ਪਹਿਲਾਂ ਗੁਰੂ ਮਹਾਰਾਜ ਕਿਰਪਾ ਕਰਨਗੇ ਮੈਂ ਕੋਈ ਜ ਨਹੀਂ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹੀ ਇਹ ਸਾਰੇ ਕੰਮ ਚੱਲ ਰਹੇ ਨੇ ਉਹ ਵੀ ਵਰਸੀ ਤੋਂ ਪਹਿਲਾਂ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਜਿਹੜਾ ਪੌੜਾ ਉਹਦਾ ਕੰਮ ਸ਼ੁਰੂ ਹੋ ਜਾਏਗਾ ਵੱਡੀਆਂ ਸੜਕਾਂ ਦੇ ਨਾਲ ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਵੀ ਜਿਹੜੀਆਂ ਲਿੰਕ ਸੜਕਾਂ ਸੀ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਨੂੰ ਵਿਰਾਸਤ ਦੇ ਵਿੱਚ ਇੱਕ ਵੀ ਸੜਕ ਨਹੀਂ ਮਿਲੀ ਤਾਂ ਹੌਲੀ ਹੌਲੀ ਜਿਹੜੀਆਂ ਸੜਕਾਂ ਜਿੱਦਾਂ ਜਿੱਦਾਂ ਮੇਰੇ ਕੋਲ ਫੰਡ ਆ ਰਹੇ ਆ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਤਹਿਦੋਂ ਧੰਨਵਾਦ ਕਰਦੇ ਆ ਕਿ ਉਹਨਾਂ ਕੋਲ ਅਸੀਂ ਜਿਹੜੀ ਵੀ ਫਾਈਲ ਲੈ ਕੇ ਜਾਂਦੇ ਆ ਉਹਨਾਂ ਨੇ ਕਦੇ ਵੀ ਸਾਨੂੰ ਇਨਕਾਰ ਨਹੀਂ ਕੀਤਾ ਉਹਨਾਂ ਨੇ ਹਮੇਸ਼ਾ ਸਾਡੇ ਹਲਕੇ ਨੂੰ ਦਿਲ ਖੋਲ ਕੇ ਪੈਸਾ ਦਿੱਤਾ ਮੈਂ ਉਹਨਾਂ ਦਾ तहे دلੋਂ ਤਨਵਾਦ ਕਰਦਾ ਜਿੰਨੀਆਂ ਸੜਕਾਂ ਅਸੀਂ ਆ ਪਿਛਲੇ 3 ਸਾਲਾਂ ਚ ਬਣਾਈਆਂ ਮੈਨੂੰ ਨਹੀਂ ਲੱਗਦਾ ਕਿ 10 ਸਾਲਾਂ ਦੇ ਵਿੱਚ ਵੀ ਬਣੀਆਂ ਹੋਣ ਅੱਜ ਮੈਂ ਜਿਹੜੀਆਂ ਨਵੀਆਂ ਸੜਕਾਂ ਜਿਹਦਾ ਮੈਂ ਐਲਾਨ ਕਰਨ ਲੱਗਿਆ ਸਾਡੇ ਮਲੌਦ ਇਲਾਕੇ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਇਹ ਬਾਰਸ਼ਾਂ ਤੋਂ ਤੁਰੰਤ ਬਾਅਦ ਜਿਨ੍ਹਾਂ ਦਾ ਟੈਂਡਰ ਲੱਗ ਜਾਣਾ ਉਹ ਬੜੀਆਂ ਸਾਡੀਆਂ ਇੰਪੋਰਟੈਂਟ ਸੜਕਾਂ ਨੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣ ਲੱਗਿਆ ਇਹ ਸਾਡੀਆਂ तकरीबन 16 ਸੜਕਾਂ ਨੇ ਜਿਨ੍ਹਾਂ ਦੇ ਵਿੱਚੋਂ ਸਿਆੜ ਤੋਂ ਪੰਦੇੜਖੇੜੀ ਬਹੁਤ ਇੰਪੋਰਟੈਂਟ ਸੜਕਾ ਦੂਜੀ ਹੈਗੀ ਆ ਕੁੱਪ ਮਲੌਦ ਰੋਡ ਟੂ ਵਿਦੇਸ਼ਾਂ ਅਪ ਟੂ ਐਮਸੀ ਲਿਮਟ ਅਗਲੀ ਹੈਗੀ ਆ ਮਲੌਦ ਤੋਂ ਸੇਖਾ ਅਗਲੀ ਹੈਗੀ ਆ ਮਲੌਦ ਤੋਂ ਬੁਰਕੜਾ ਅਗਲੀ ਸੜਕ ਬਹੁਤ ਇੰਪੋਰਟੈਂਟ ਸੜਕ ਆ ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਆ ਕਾਂਗਰਸ ਦੇ ਰਾਜ ਦੇ ਵਿੱਚ ਇਹ ਸੜਕ ਪਟ ਦਿੱਤੀ ਗਈ ਸੀ ਮਲੌਦ ਤੋਂ ਲਸੋਈ ਨੂੰ ਜਾਣ ਵਾਲੀ ਸੜਕ ਸਾਡਾ ਧਾਰਮਿਕ ਸਥਾਨ ਆ ਲੋਈ ਇਸ ਲਸੋਈ ਦੇ ਵਿੱਚ ਵੀ ਇਹ ਜਿਹੜੀ 7.5 8 ਕਿਲੋਮੀਟਰ ਦੀ ਸੜਕ ਬਹੁਤ ਟੁੱਟੀ ਹੋਈ ਆ ਔਰ ਇਹ ਸੜਕ ਵੀ ਜਿਹੜੀ ਆ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਬਣ ਕੇ ਤਿਆਰ ਹੋਏਗੀ ਇਸ ਤੋਂ ਇਲਾਵਾ ਬੇਰਕਲਾ ਤੋਂ ਰੱਬੋ ਨੀਚੀ ਲਸਾੜੇ ਤੋਂ ਲਸੋਈ ਅਪ ਟੂ ਐਮਸੀ ਲਿਮਟ ਅੱਗੇ ਆ ਗਿਆ ਸਿੱਧਸਰ ਕਾਲਜ ਟੂ ਮਲੇਰ ਕੋਟਲਾ ਰੋਡ ਅੱਗੇ ਹੈਗੀ ਆ ਲਹਿਰ ਟੂ ਕਰਤਾਰਪੁਰ ਅੱਗੇ ਜਿਹੜੀ ਸੜਕਾ ਕੁਲੀ ਕਲਾਂ ਤੋਂ ਬੇਰ ਕਲਾਂ ਅੱਗੇ ਸਾਡੀ ਸੜਕ ਹੈਗੀ ਆ ਸਿੱਧਸਰ ਤੋਂ ਜੰਡਾਲੀ ਅਗਲੀ ਸੜਕਾ ਸਾਡੀ ਧੌਲ ਖੁਰ ਤੋਂ ਗੋਸਲ ਉਸ ਤੋਂ ਇਲਾਵਾ ਅਗਲੀ ਸੜਕ ਹੈਗੀ ਆ ਜੀ ਮਲੌਦ ਭਾਡੇਵਾਲ ਰੋਡ ਤੋਂ ਨਜਾਮਪੁਰ ਸਾਡੇ ਪੱਤਰਕਾਰ ਵੀਰ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਏਗੀ ਤੇ ਅਗਲੀ ਸਾਡੀ ਸੜਕ ਹੈਗੀ ਆ ਸੋਈਆਂ ਤੋਂ ਅ ਮਸੀ ਲਿਮਟ ਤੱਕ ਅਗਲੀ ਸੜਕ ਸਾਡੀ ਹੈਗੀ ਆ ਰੋੜੀਆਂ ਅ ਦੌਦ ਤੋਂ ਨਾਰੋ ਮਾਜਰਾ ਅਗਲੀ ਸੜਕ ਸਾਡੀ ਹੈਗੀ ਆ ਸਿਆੜ ਸਮਾਦ ਤੋਂ ਮਿਸਿੰਗ ਜਿਹੜਾ ਪੋਰਸ਼ਨ ਨਾ ਕਿਲਾ ਹੰਸ ਤੱਕ ਇਹ ਵਾਲੀ ਸੜਕ ਜਿਹੜੀ ਬਹੁਤ ਇੰਪੋਰਟੈਂਟ ਜਿਹੜੀਆਂ ਸੜਕਾਂ ਨੇ ਇਹ ਬੜੀ ਜਲਦੀ ਯਾਨੀ ਕਿ ਟੈਂਡਰ ਸਮਝ ਲਓ ਵੀ ਅ ਟੈਂਡਰ ਇਹਦਾ ਫਲੋਟ ਹੋ ਗਿਆ ਪਾਸ ਹੋ ਗਈਆਂ ਨੇ ਤੇ ਇਸ ਤੋਂ ਬਾਅਦ ਇਹ ਜਦੋਂ ਹੀ ਬਰਸਾਤਾਂ ਸਾਡੀਆਂ ਖਤਮ ਹੁੰਦੀਆਂ ਨੇ ਇਸ ਤੋਂ ਬਾਅਦ ਇਹ ਸੜਕਾਂ ਸਾਡੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ ਇਸ ਤੋਂ ਇਲਾਵਾ ਇਹ ਸਾਡਾ ਜਿਹੜਾ ਇੱਕ ਹੋਰ ਜਿਹੜਾ ਸਾਡਾ ਪ੍ਰੋਜੈਕਟ ਆ ਇਹ ਜਦੋਂ ਟੈਂਡਰ ਫਲੋਟ ਹੋ ਜਾਊਗਾ ਉਸ ਟੈਂਡਰ ਤੋਂ ਬਾਅਦ ਜਿਹੜਾ ਅਗਲਾ ਟੈਂਡਰ ਲੱਗਣਾ ਉਹ ਵੀ ਜਿਹੜੀਆਂ ਸੜਕਾਂ ਨੇ ਉਹ ਵੀ ਮੈਂ ਤੁਹਾਨੂੰ ਸਾਡੇ ਮਲੌਦ ਹਲਕੇ ਦੀਆਂ ਬਲਾਕ ਦੀਆਂ ਅਸੀਂ ਮੈਂ ਤੁਹਾਨੂੰ ਦੱਸਣ ਲੱਗਿਆ ਜਿਹੜੀਆਂ ਕਿ ਅ ਦਸੰਬਰ ਦੇ ਵਿੱਚੋਂ ਤੋਂ ਬਾਅਦ ਇਹ ਬਣਨੀਆਂ ਸ਼ੁਰੂ ਹੋਣਗੀਆਂ ਇਹ ਸੜਕਾਂ ਹੈਗੀਆਂ ਨੇ ਸਿਆੜ ਤੋਂ ਭੀਖੀ ਜੀਰਖ ਤੋਂ ਧੌਲਖੁਰਦ ਸਿਆੜ ਤੋਂ ਜੀਰਖ ਟੂ ਲਹਿਲ ਕਿਲਾ ਹੰਸ ਤੋਂ ਜੀਰਖ ਵਾਇਆ ਗੁਰਦੁਆਰਾ ਸਾਹਿਬ ਲਹਿਲ ਫਿਰਨੀ ਤੋਂ ਰਾਣਾ ਮਲੌਦ ਰੋਡ ਬੇਰਕਲਾਂ ਤੋਂ ਵੋਸੜ ਧੌਲਕਲਾਂ ਫਿਰਨੀ ਤੋਂ ਧੌਲਕਲਾਂ ਗੋਸਲ ਕਿਲਾ ਹਸ ਤੋਂ ਬਟਾਰੀ ਗੋਸਲ ਤੋਂ ਧੌਲਕਲਾਂ ਅਪ ਟੂ ਗੋਸਲ ਪਿੰਡ ਤੱਕ ਅਗਲਾ ਹੈਗਾ ਜੀ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾਂ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾਂ ਰਾਮਗੜ੍ਹ ਸਰਦਾਰਾਂ ਦਾ ਵਿੱਚ ਵੀ ਕਾਫੀ ਰੋਡਸ ਦਾ ਇਸ਼ੂ ਸੀਗਾ ਤੇ ਅਗਲੀ ਹੈਗੀ ਆ ਝੰਮੜ ਤੋਂ ਸਿਆੜ ਝੰਮੜ ਬ੍ਰਿਜ ਤੋਂ ਪਹੀੜ ਮਲੋਦ ਰਾਮਗੜ੍ਹ ਸਰਦਾਰਾਂ ਲਿੰਕ ਰੋਡ ਤੋਂ ਬਾਜੀਗੜ੍ਹ ਬਸਤੀ ਅਪ ਟੂ ਮਲੋਦ ਕੋਪ ਰੋਡ ਫਿਰਨੀ ਵਿਲੇਜ ਝਮਟ ਰੋਸ਼ੀਆਣਾ ਤੋਂ ਬਾਬਾ ਸਿੱਧ ਪੰਦੇਰ ਜੋਗੀ ਮਾਜਰਾ ਮਾਜਰੇ ਤੋਂ ਰਾਮਗੜ੍ਹ ਸਰਦਾਰਾਂ ਕੁਲਾੜ ਸਿਆੜ ਰੋਡ ਟੂ ਦੇਰਾ ਨਾਨਕ ਸ਼ਮਸ਼ਾਨ ਘਾਟ ਗੁਰਦੁਆਰਾ ਸਾਹਿਬ ਤੇ ਸਹਾਰਨ ਮਾਜਰਾ ਤੋਂ ਕੁਲਾੜ ਰੋਡ ਅਗਰੀ ਹੈਗੀ ਆ ਜੀ ਕੋਲਾਡ 2 ਮੋਮਨਾਬਾਦ ਧੌਲ ਕਲਾਟੂ ਰੋਸ਼ੀਆਣਾ ਸਿਉੜਾ ਟੂ ਬਾਬਰਪੁਰ ਰੱਬੋ ਉੱਚੀ ਰੋਡ ਸਿੱਧ ਸਰ ਕਾਲਜ ਤੋਂ ਖੰਨਾ ਮਲੇਰਕੋਟਲਾ ਰੋਡ ਸਿੱਧ ਸਰ ਮਾਹਪੁਰ ਰੋਡ ਟੂ ਸਿਰਥਲਾ ਵਾਇਆ ਝੁਲਮਗੜ ਸਿਰਥਲਾ ਤੋਂ ਲਸੋਈ ਤੁਮੋਟ ਕਲਾ ਤੋਂ ਕਰਤਾਰਪੁਰ ਲਹਿੜ ਚਾਪੜੇ ਤੋਂ ਸਿਉੜਾ ਬਾਬਰਪੁਰ ਰੱਬੋ ਉੱਚੀ ਰੋਡ ਤੋਂ ਸ਼ਮਸ਼ਾਨਗੜ ਤੱਕ ਪੂਲੀ ਕਲਾਂ ਤੋਂ ਚਾਪੜਾ ਮਲੌਦ ਭਾਡੇਵਾਲ ਰੋਡ ਤੋਂ ਨਜ਼ਾਮਪੁਰ ਸਿਉੜਾ ਤੋਂ ਸੇਵੜਾ ਸਕੂਲ ਤੋਂ ਤਮੋਟ ਕਲਾਂ ਰੱਬੋ ਨੀਚੀ ਰੋਡ ਤੋਂ ਲਸੋਈ ਵਿਦ ਫਿਰਨੀ ਰੱਬੋ ਨੀਚੀ ਅਪ ਟੂ ਐਮਸੀ ਲਿਮਟ ਮਲੌਦ ਲਹਿਰ ਟੂ ਕਰਤਾਰਪੁਰ ਲਸਾੜਾ ਤੋਂ ਰਸੋਈ ਅਪ ਟੂ ਮਲੋਦ ਐਮ ਸੀ ਲਿਮਟ 베ਰ ਖੁਰਦ ਤੋਂ ਸਿਉੜਾ ਕੁਲੀ ਖੁਰਦ ਤੋਂ 베ਰ ਕਲਾ ਕੁਲੀ ਖੁਰਦ ਤੋਂ 베ਰ ਕਲਾ ਮਿਸਿੰਗ ਲਿੰਕ ਫਿਰਨੀ 베ਰ ਕਲਾ ਐਂਡ 베ਰ ਕਲਾ ਫਿਰਨੀ ਟੂ ਮੰਦਰ ਤੇ ਗੁਰਦੁਆਰਾ ਬਾਬਾ ਗੁਲਾਰ ਸਿੰਘ ਜੀ ਤੇ ਸ਼ਹੀਦ ਬਾਬਾ ਅਮਰਦਾਸ ਜੀ ਸਿਉੜਾ ਤੋਂ ਮਲੋਦ ਭਾਡੇਵਾਲ ਬ੍ਰਿਜ ਰੋਡ ਲਸਾੜਾ ਲਖੋਵਾਲ ਟੂ ਸ਼ਮਸ਼ਾਨ ਘਾਟ ਮਿਸਿੰਗ ਫਿਰਨੀ ਟੂ ਲਸਾੜਾ ਲਖੋਵਾਲ ਗੋਪ ਮਲੌਦ ਰੋਡ ਟੂ ਬਦੇਸ਼ਾ ਮਲੌਦ ਤੋਂ ਸੇਖਾ ਮਲੌਦ ਤੋਂ ਲਸੋਈ ਮਲੌਦ ਨਸੋਈ ਰੋਡ ਟੂ ਕਿਸ਼ਨਪੁਰਾ ਇਹ ਸੜਕਾਂ ਸਾਡੀਆਂ ਜਿਹੜੀਆਂ ਨੇ ਜਨਵਰੀ ਤੋਂ ਸ਼ੁਰੂ ਹੋ ਜਾਣੀਆਂ ਨੇ ਬਹੁਤ ਇੰਪੋਰਟੈਂਟ ਸਾਡੀਆਂ ਸੜਕਾਂ ਨੇ ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਕੁਝ ਹੋਰ ਸੜਕਾਂ ਨੇ ਜਿਹੜੀਆਂ ਕਿ ਅਸੀਂ ਇਹਦੇ ਨਾਲ ਹੀ ਪਾਸ ਕਰਾਈਆਂ ਨੇ ਇਹਨਾਂ ਦਾ ਵੀ ਟੈਂਡਰ ਨਾਲ ਹੀ ਲੱਗ ਜਾਣਾ ਇਹ ਸੜਕਾਂ ਹੈਗੀਆਂ ਨੇ ਮਲੌਦ ਤੋਂ ਬੁਰਕੜਾ ਕੁੱਪ ਤੋਂ ਰਾਮਗੜ ਸਰਦਾਰਾਂ ਤੋਂ ਟਿੰਬਰਵਾਲ ਬੇਰਕਲਾਂ ਤੋਂ ਰੱਬੋ ਨੀਚੀ ਬਾਬਰਪੁਰ ਤੋਂ ਬੇਰਖੁਰਦ ਬਾਇਆ ਸੰਤ ਭਵਨ ਕੁਟਿਆ ਫਿਰਨੀ ਆਫ ਵਿਲੇਜ ਮਦਨੀਪੁਰ ਟੂ ਫੋਕਲ ਪੁਆਇੰਟ ਸਿਉੜਾ ਬਾਬਰਪੁਰ ਰੋਡ ਟੂ ਬੇਰਕਲਾ ਅਪ ਟੂ ਗੁਰਦੁਆਰਾ ਸ਼ਹੀਦਾ ਬਾਬਰਪੁਰ ਤੋਂ ਰੱਬੋ ਉੱਚੀ ਉਕਸੀ ਤੋਂ ਮਦਨੀਪੁਰ ਫੋਕਲ ਪੁਆਇੰਟ ਲਸਾੜਾ ਤੋਂ ਸੀਹਾਂਦਾਦ ਲਸਾੜਾ ਤੋਂ ਸੀਹਾਂਦਾਦ ਇਹ ਤਕਰੀਬਨ 17.5 ਕਿਲੋਮੀਟਰ ਆ ਜੀ ਉੱਚੀ ਦੌੜ ਤੋਂ ਚੁਪਕਾ ਜੀਰਖ ਤੋਂ ਭੀਖੀ ਇਹ ਸਾਡੀਆਂ 52 ਸੜਕਾਂ ਤਾਂ ਜਿਹੜੀਆਂ ਨੇ ਸੈਕੰਡ ਫੇਜ਼ ਦੇ ਵਿੱਚ ਸ਼ੁਰੂ ਹੋਣੀਆਂ ਨੇ ਤੇ 16 ਸੜਕਾਂ ਜਿਹੜੀਆਂ ਨੇ ਸਾਡੀਆਂ ਇਮੀਡੀਏਟ ਸ਼ੁਰੂ ਹੋ ਜਾਣੀਆਂ ਨੇ ਤੇ ਯਾਨੀ ਕਹਿਣ ਦਾ ਮਤਲਬ ਇਹ ਜਦੋਂ ਸਾਰੀਆਂ ਸਾਡੀਆਂ ਸੜਕਾਂ ਤਿਆਰ ਹੋ ਜਾਣੀਆਂ ਨੇ 68 ਸੜਕਾਂ ਜਦੋਂ ਸਾਰੀਆਂ ਸਾਡੀਆਂ ਤਿਆਰ ਹੋ ਜਾਣੀਆਂ ਨੇ ਤਾਂ ਸਾਡੇ ਮਲੌਦ ਬਲੌਕ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕੋਈ ਇੱਕ ਵੀ ਸੜਕ ਇਦਾਂ ਦੀ ਨਹੀਂ ਰਹਿਣੀ ਜਿਹੜੀ ਨਾ ਬਣੀ ਹੋਵੇ